ਭਾਜੀ, ਆਹ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆਂ ਮਾਝੇ।
ਕਾਹਤੋਂ, ਕਾਰਨ?
ਪਾਣੀ ਆ ਜੀ ਵਿਹੜਿਆਂ 'ਚ।
ਅੱਛਾ, ਵਿਹੜਿਆਂ 'ਚ।
ਅੰਦਰ ਰਹਿ ਗਏ ਮਾੜੇ ਜਿਹੇ।
ਅੱਛਾ।
ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ।
ਸਾਨੂੰ ਤੇ ਕਿਸੇ ਨੇ ਬੇੜੀ ਨਹੀਂ ਦਿੱਤੀ।
ਬੇੜੀ ਨਹੀਂ ਦਿੱਤੀ।
ਹਾਂਜੀ।
ਉੱਥੇ ਕਿਸੇ ਨੇ ਬੇੜੀ ਬੂੜੀ ਵੀ ਨਹੀਂ ਪਹੁੰਚਾਈ ਗਈ ਉਦਾਂ।
ਅੱਛਾ, ਆਹ ਦੇਖ ਸਕਦੇ ਤੁਸੀਂ ਕਿੱਦਾਂ ਲੰਗਰ ਲਾਏ ਜਾ ਰਹੇ ਆ। ਦਿਖਾ ਰਿਹਾ ਵਾਂ, NDRF ਦੀਆਂ ਟੀਮਾਂ ਵੀ ਜਿਹੜੀਆਂ ਉਹ ਵੀ ਆਪਣਾ ਬਣਦਾ ਸਹਿਯੋਗ ਦੇ ਰਹੀਆਂ ਵਾ। ਤੇ ਖੱਬੇ ਬੰਨੇ ਮੇਰੇ ਦੇਖ ਸਕਦੇ ਵੀ ਸਾਰਾ ਦਰਿਆ ਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ ਤੇ ਇਧਰਲੇ ਬੰਨੇ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਆ ਵੀ ਉਹ ਸੇਵਾ 'ਚ ਲੱਗੇ ਆ ਤੇ ਦੂਜਾ ਤੋੜੇ ਭਰ ਰਹੇ ਆ ਜੀ। ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪਾਂ ਤੁਹਾਨੂੰ ਹੜ੍ਹ ਦੀਆਂ ਵੀਡੀਓ ਦਿਖਾਉਂਦੇ ਸੀਗੇ ਤੇ 2 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀ ਜਿਹੜਾ ਆ ਬਾਊਪੁਰ ਸਾਂਗਰਾ ਪਿੰਡ ਤੋਂ ਬੰਨ੍ਹ ਟੁੱਟਣ ਦੀ ਕਗਾਰ ਤੇ ਆ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ, ਪਰ ਅੱਜ ਦੇ ਹਾਲਾਤ ਤੁਹਾਨੂੰ ਦੱਸਣ ਜਾ ਰਿਹਾ ਵਾਂ ਕਿ ਬੰਨ੍ਹ ਟੁੱਟ ਚੁੱਕਾ ਵਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ। ਆਓ ਤੁਹਾਨੂੰ ਮੈਂ ਵੀਡੀਓ ਦਿਖਾਉਂਦਾ ਵਾਂ, ਬਣੇ ਰਹੋ ਮੇਰੇ ਨਾਲ ਵੀਡੀਓ ਦੇ ਵਿੱਚ ਜੀ। ਧੰਨਵਾਦ ਕਰਦਾ ਵੀਰ ਦਾ ਜਿਹਨੇ ਸਾਨੂੰ ਸਾਰਾ ਆਪਦਾ ਇਲਾਕਾ ਦਿਖਾਇਆ, ਕਿਉਂਕਿ ਅਸੀਂ ਤੁਰ ਕੇ ਨਹੀਂ ਸੀ ਜਾ ਸਕਦੇ। ਵੀਰ ਨੇ ਸਪੈਸ਼ਲ ਆਪਣਾ ਟਰੈਕਟਰ ਲਿਆ ਕੇ ਤੇ ਆਪਣਾ ਏਰੀਆ ਵਿਖਾਇਆ ਵਾ। ਚਲੋ ਅਰਦਾਸ ਕਰਿਓ ਕਿ ਰੱਬ ਇਹਦੀ ਮਸ਼ੀਨਰੀ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਆ ਜਾਓ ਵੀਰ ਜੀ। ਨਾਂ ਕੀ ਵੀਰ ਜੀ ਤੁਹਾਡਾ? ਸੁਖਦੇਵ ਸਿੰਘ, ਪਿੰਡ ਬਾਊਪੁਰ ਰਣੀਆਂ? ਬਾਊਪੁਰ ਕਦੀਮ ਵੀਰ ਦਾ ਪਿੰਡ ਵਾ, ਨਾਮ ਵੀਰ ਦਾ ਸੁਖਦੇਵ ਆ ਜੀ। ਆਹ ਸਾਰੀਆਂ ਜਿਹੜੀਆਂ ਹੜ੍ਹ ਪੀੜਤ ਜਥੇਬੰਦੀਆਂ ਵਾ, ਉਹ ਵੀ ਆ ਗਈਆਂ ਵਾ। ਤੁਸੀਂ ਦੇਖ ਸਕਦੇ ਜੇ ਕਿ ਆਹ ਭੈਣ ਭਰਾ ਲੋਕ ਆਪਣੇ ਜਿਹੜੇ ਡੰਗਰ ਵਾ, ਉਹ ਵੀ ਇਧਰੋਂ ਉਧਰ ਲੈ ਕੇ ਜਾ ਰਹੇ ਆ। ਆਹ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਜੇ। ਪਿੰਡ ਆ ਗਿਆ ਬਾਬੇ, ਮੈਂ ਲਾਗੇ ਆ ਗਿਆ। ਉਹ ਕਿਸਾਨ ਭਰਾ ਵਾ ਆਪਣੇ, ਜ਼ਿਮੀਂਦਾਰ ਭਰਾ ਵਾ, ਇਹ ਕੁਝ ਦੱਸਣਾ ਚਾਹੁੰਦੇ ਆ ਤੇ ਇਹਨਾਂ ਦੀ ਵੀ ਮੈਂ ਤੁਹਾਨੂੰ ਰੂਬਰੂ ਕਰਾਉਣਾ ਵਾ। ਹਾਂਜੀ, ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਕੋਈ ਮਾਰਦੀ ਤੇ ਨਹੀਂ ਮੱਝ? ਮਾਰਦੀ ਤੇ ਨਹੀਂ? ਹਾਂ ਹਾਂ, ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਕੀ ਕਹਿੰਦੇ ਬਾਬਾ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇੱਥੋਂ ਵੇਖ ਕੇ ਕੋਈ ਵੀ ਮਹਿਕਮਾ, ਹਾਂਜੀ, ਸਰਕਾਰ ਆ, ਹਾਂਜੀ, ਇੱਥੋਂ ਵੇਖ ਕੇ ਵਾਪਸ, ਤੇ ਜਿਹੜੀ ਅੱਗੇ ਪਬਲਿਕ ਵਸਦੀ ਆ, ਵੋਟਾਂ ਪਾਉਂਦੀ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਅਜੇ ਤੱਕ ਕੋਈ ਨਹੀਂ ਪਹੁੰਚਾ।
ਬੰਦ ਕਰ ਲਾ। ਤੇ ਇਹ ਤੁਸੀਂ
ਘਰ ਬੂਹਾ ਰੁੜ੍ਹ ਗਿਆ, ਕੋਈ ਬਾਤ ਨਹੀਂ ਪੁੱਛੀ ਕਿਸੇ ਨੇ।
ਅੱਛਾ, ਘਰ ਬਾਰ ਵੀ ਰੁੜ੍ਹ ਗਿਆ?
ਰੁੜ੍ਹਿਆ ਵਾ ਢੱਠਾ, ਸਾਹਮਣੇ ਪਤਾ ਨਾ ਸਾਰਿਆਂ ਨੂੰ ਪਤਾ।
ਵਾਹਿਗੁਰੂ।
ਕਿਸੇ ਨੇ ਅਜੇ ਤੱਕ ਬਾਤ ਪੁੱਛੀ ਹੋਵੇ ਤੇ ਆਖਣ।
ਕਦੋਂ ਆਪਣਾ ਘਰ ਡਿੱਗਾ ਵਾ?
ਆ ਪਿਛਲੇ ਹੜ੍ਹ 'ਚ।
ਪਿਛਲੇ ਹੜ੍ਹਾਂ 'ਚ ਘਰ ਡਿੱਗ ਪਿਆ। ਅੱਛਾ, 23 'ਚ ਡਿੱਗ ਪਿਆ।
ਤੈਅ ਹੋ ਗਿਆ, ਕੋਠਾ ਬਠਲਾ ਵੀ ਸਭ ਰੁੜ੍ਹ
ਤੇ ਹੁਣ ਬਾਬਾ ਜੀ, ਆਹ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆਂ ਮਾਝੇ।
ਕਾਹਤੋਂ, ਕਾਰਨ?
ਪਾਣੀ ਆ ਜੀ ਵਿਹੜਿਆਂ 'ਚ।
ਅੱਛਾ, ਵਿਹੜਿਆਂ 'ਚ।
ਅੰਦਰ ਰਹਿ ਗਏ ਮਾੜੇ ਜਿਹੇ।
ਅੱਛਾ।
ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ।
ਦੱਸੋ ਹੁਣ ਕਿੱਧਰ ਜਾਈਏ, ਕੋਈ ਸਾਡੀ ਸੁਣਵਾਈ ਨਹੀਂ ਅਜੇ ਤੱਕ।
ਵਾਹਿਗੁਰੂ, ਵੇਖ ਲਓ ਕਿੱਡੇ
ਗੱਲ ਕਹਿੰਦੇ ਆ, ਸੱਚ ਨੂੰ ਮਿਰਚਾਂ ਲੱਗਦੀਆਂ।
ਵਾਹਿਗੁਰੂ।
ਕਿਉਂ ਸਿਆਣੇ ਕਹਿੰਦੇ ਹੈ ਨਾ, ਝੂਠ ਮਿੱਠਾ ਤੇ ਸੱਚ ਜਿਹੜਾ ਉਹ ਕੌੜਾ।
ਕੌੜਾ।
ਹੁਣ ਉਹ ਜ਼ਮਾਨਾ।
ਸਾਨੂੰ ਤੇ ਕਿਸੇ ਨੇ ਬੇੜੀ ਨਹੀਂ ਦਿੱਤੀ।
ਬੇੜੀ ਨਹੀਂ ਦਿੱਤੀ।
ਹਾਂਜੀ।
ਉੱਥੇ ਕਿਸੇ ਨੇ ਬੇੜੀ ਬੂੜੀ ਵੀ ਨਹੀਂ ਪਹੁੰਚਾਈ ਗਈ ਉਦਾਂ।
ਅੱਛਾ, ਕਿਹੜਾ ਪਿੰਡ ਸੀ ਆਪਣਾ?
ਉਧਰ ਜਿੱਧਰ ਉਧਰ ਗਏ।
ਜਦੀਦ, ਮੰਡ ਬੰਦੂ ਜਦੀਦ।
Okay, okay.
ਕਦੀਮ, ਮੰਡ ਭੀਮ, ਕਿਸ਼ਨਪੁਰ ਘੜਕਾ।
ਓਕੇ।
ਵੇਖ ਕੇ ਇੱਥੋਂ ਪੁਲ ਤੇ ਮੁੜ ਜਾਂਦੇ ਸਾਰੇ।
ਤੁਸੀਂ ਮੈਨੂੰ ਲੈ ਕੇ ਜਾ ਸਕਦੇ ਉੱਥੇ ਵੀ ਜਿੱਥੇ ਘਰ ਢੱਠਾ ਵਾ, ਹਨਾ? ਮੈਂ ਬਾਬੇ ਵੀਡੀਓ ਬਣਾ ਕੇ ਪਾਉਂਗਾ ਤੁਹਾਡੀ। ਚਲੋ ਕੋਈ ਭੈਣ ਭਰਾ ਹੀ ਕੋਈ ਅੱਗੇ ਆਵੇ, ਸਾਥ ਦੇਵੇ।
ਜੇ ਸਾਨੂੰ ਕੋਠਾ ਬਣ ਜੇ ਨਲਕਾ ਸੀ, ਉਹ ਵੀ ਸਾਡਾ ਗਿਆ। ਪਾਣੀ ਪੀਣ।
ਤੁਸੀਂ ਕਦੋਂ ਲੈ ਕੇ ਜਾਓਗੇ ਮੈਨੂੰ, ਇਹ ਮੈਨੂੰ ਦੱਸੋ, ਮੈਨੂੰ ਲੈ ਜਾਓ, ਭਾਵੇਂ ਜਦੋਂ ਮਰਜ਼ੀ ਲੈ ਜਾਓ।
ਲੈ ਜਾਂਦੇ ਆ, ਮੱਝਾਂ ਚੜਾ ਕੇ ਲੈ ਜਾਂਦੇ।
ਇਹ ਨੰਬਰ ਹੈਗਾ ਆਪਣੇ ਕੋਲ ਨੰਬਰ?
ਆਹੋ।
ਤੁਹਾਡਾ ਕੀਤਾ ਸੀ ਉਦੋਂ ਮੈਂ ਸੇਵ ਨੰਬਰ? ਹਾਂ। ਨੰਬਰ ਮੋਹਨ ਵੀਰ, ਨੰਬਰ ਸੇਵ ਕਰੀ ਵੀਰ ਦਾ। ਆ ਚਲੋ ਮੱਝਾਂ ਵੇਖੋ ਵੀਰ ਆਪਣੀਆਂ, ਆ ਚੜ੍ਹਾ ਰਹੇ ਆ ਮੱਝਾਂ ਆਪਣੀਆਂ, ਕਿਉਂਕਿ ਮਜਬੂਰ ਆ ਵੀਰ। ਇਹ ਕਿਤੇ ਮੱਝਾਂ ਨੂੰ ਮੰਡੀ ਨਹੀਂ ਲੈ ਕੇ ਚੱਲੇ, ਇਹ ਕਿਤੇ ਮੱਝਾਂ ਨੂੰ ਵੇਚਣ ਨਹੀਂ ਚੱਲੇ। ਇਹ ਮਜਬੂਰ ਆ ਵੀਰ, ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਸੇਫ ਏਰੀਏ ਦੇ ਵਿੱਚ ਆਪਣਾ ਮਾਲ ਡੰਗਰ ਪਹੁੰਚਾ ਰਹੇ। ਮੱਝਾਂ ਨੂੰ ਮੰਡੀ ਨਹੀਂ ਲੈ ਕੇ ਚੱਲੇ, ਇਹ ਕਿਤੇ ਮੱਝਾਂ ਨੂੰ ਵੇਚਣ ਨਹੀਂ ਚੱਲੇ। ਇਹ ਮਜਬੂਰ ਆ ਵੀਰ, ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਸੇਫ ਏਰੀਏ ਦੇ ਵਿੱਚ ਆਪਣਾ ਮਾਲ ਡੰਗਰ ਪਹੁੰਚਾ ਰਿਹਾ, ਕਿਉਂਕਿ ਜਿਹੜੀਆਂ ਹੁੰਦਾ ਵਾ ਮਾਲ ਡੰਗਰ ਹੁੰਦਾ ਵਾ, ਇਹ ਆਪਣੇ ਕਿਸਾਨ ਭਰਾਵਾਂ ਦੇ ਧੀਆਂ ਪੁੱਤਾਂ ਵਾਂਗੂ ਹੁੰਦਾ ਵਾ। ਤੇ ਇਹਨਾਂ ਨੂੰ ਇਹ ਆ ਕਿ ਚਲੋ ਫਸਲਾਂ ਤੇ ਜਿਹੜੀਆਂ ਖਰਾਬ ਹੋਣ ਵਾਲੀਆਂ ਉਹ ਤਾਂ ਹੋ ਹੀ ਗਈਆਂ ਵਾ, ਕਮ ਸੇ ਕਮ ਅਸੀਂ ਆਪਣੇ ਜਿਹੜੇ ਆ ਘਰ ਦੇ ਜੀਅ ਆ, ਮਾਲ ਡੰਗਰ ਆ, ਇਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਪਹੁੰਚਾ ਦਈਏ ਵੀ ਜਿੱਥੇ ਸਾਨੂੰ ਕੋਈ ਖਤਰਾ ਨਾ ਹੋਵੇ। ਇਹ ਤੁਸੀਂ ਦੇਖ ਸਕਦੇ ਵੀ ਛੋਟੇ ਹਾਥੀ ਨਾਲ ਇਹ ਕਿਸਾਨ ਭਰਾ ਇੱਕ ਰੋਂਦੀ ਰੂਹ ਦੇ ਨਾਲ ਅੱਜ ਆਪਣੀਆਂ ਮੱਝਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਕੋਲ ਲੈ ਕੇ ਚੱਲੇ ਆ ਜੀ। ਧੰਨਵਾਦ ਜੀ। ਆਹ ਤੁਸੀਂ ਦੇਖ ਸਕਦੇ ਆਹ ਦਰਿਆ ਵਾ ਜਿਹਦਾ ਜਿਹੜਾ ਸੀਗਾ ਬੰਨ੍ਹ ਕੱਲ੍ਹ ਸਵੇਰੇ ਟੁੱਟ ਗਿਆ ਸੀਗਾ। ਇਹ ਦਰਿਆ ਬਿਆਸ ਦਰਿਆ ਵਾ। ਤੇ ਸੰਗਤ ਜੀ, ਮੈਂ 2 ਦਿਨ ਪਹਿਲਾਂ ਇੱਥੋਂ ਵੀਡੀਓ ਬਣਾ ਕੇ ਪਾਈ ਸੀ ਵੀ ਕਿਸੇ ਵੇਲੇ ਵੀ ਜਿਹੜਾ ਆਪਣਾ ਬਿਆਸ ਦਰਿਆ ਦਾ ਬੰਨ੍ਹ ਟੁੱਟ ਸਕਦਾ ਵਾ, ਵਾਪਰ ਸਕਦੀ ਆ ਵੱਡੀ ਅਣਹੋਣੀ ਤੇ ਡੁੱਬ ਸਕਦਾ ਵਾ ਸਾਰਾ ਇਲਾਕਾ। ਇਹ ਥੰਬਨੇਲ ਮੈਂ ਬਣਾ ਕੇ ਪਾਇਆ ਸੀਗਾ ਤੇ ਕਈਆਂ ਵੀਰਾਂ ਨੇ ਮੈਨੂੰ ਕਮੈਂਟ ਕੀਤੇ ਸੀਗੇ ਕਿ ਵੀਰ ਜੀ, ਤੁਸੀਂ ਇਹ ਥੰਬਨੇਲ, ਭੜਕੀਲਾ ਥੰਬਨੇਲ ਕਿਉਂ ਲਾਇਆ ਵਾ, ਖਤਰਾ ਤੇ ਹੈਗਾ ਹੀ ਨਹੀਂ ਆ ਜਿਹੜਾ ਤੁਸੀਂ ਵਿਖਾ ਰਹੇ ਜੇ। ਪਰ ਅੱਜ ਤੁਸੀਂ ਵੇਖ ਲਓ ਵੀ 2 ਦਿਨ ਪਹਿਲਾਂ ਜੋ ਹਾਲਾਤ ਦਿਖਾਏ ਸੀਗੇ, ਉਹ ਅੱਜ ਸੱਚ ਹੋ ਗਏ ਆ। ਹੁਣ ਕਈ ਵੀਰ ਭਰਾ ਇਹ ਨਾ ਮੈਨੂੰ ਕਹਿਣ ਵੀ ਵੀਰ ਤੂੰ ਕੁਲੈਹਣਾ ਵਾ, ਤੂੰ ਇਹ ਵਰਡਿੰਗ ਬੋਲੀ ਸੀ ਪਹਿਲਾਂ, ਪਰ ਦਿਖਦਾ ਪਿਆ ਸੀਗਾ ਵੀਰ ਜੀ ਵੀ ਕਿਉਂਕਿ ਜਦੋਂ ਬੰਨ੍ਹ ਦੇ ਉੱਪਰ ਤਰੇੜਾਂ ਪੈ ਰਹੀਆਂ ਸੀਗੀਆਂ ਤੇ ਪਤਾ ਲੱਗ ਰਿਹਾ ਸੀਗਾ ਵੀ ਦਰਿਆਵਾਂ ਦੇ ਅੱਗੇ ਜਿਹੜੇ ਮਾਰੇ ਬੰਨ੍ਹ ਵਾ, ਇਹ ਬਹੁਤਾ ਟਾਈਮ ਨਹੀਂ ਕੱਢਣਾ ਜੇਕਰ ਆਪਾਂ ਇਹਨਾਂ ਦੇ ਉੱਪਰ ਜਿਹੜਾ ਮਤਲਬ ਕਿ ਕੰਮ ਨਹੀਂ ਕੀਤਾ। ਤੇ ਤੁਸੀਂ ਅੱਜ ਖੁਦ ਦੇਖ ਰਹੇ ਜੇ ਵੀ ਆਹ ਹੁਣ ਦਰਿਆ ਨਹੀਂ ਆ, ਇਹ ਝੋਨਾ ਵਾ, ਜਿਹਦੇ ਵਿੱਚ ਦਰਿਆਵਾਂ ਦਾ ਜਿਹੜਾ ਫੈਕਟਰੀਆਂ ਦਾ ਦਰਿਆਵਾਂ ਦੇ ਥਰੂ ਪਾਣੀ ਆਉਂਦਾ ਵਾ, ਗੰਦਲਾ ਪਾਣੀ ਆਉਂਦਾ ਵਾ, ਉਹਦੇ ਨਾਲ ਫਸਲਾਂ ਆਪਣੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਵਾ। ਤੇ ਆਹ ਤੁਸੀਂ ਖੁਦ ਹਾਲਾਤ ਦੇਖ ਸਕਦੇ ਜੇ। ਅਗਲੇ ਬੰਨੇ ਆਪਣੇ ਜਿਹੜੇ ਆ ਸੰਪਰਦਾਵਾਂ ਵਾ, ਉਹ ਆਈਆਂ ਵਾ, ਉਹ ਕਿਸਾਨ ਭਰਾਵਾਂ ਦਾ ਸਾਥ ਦੇ ਰਹੀਆਂ ਵਾ। ਸੰਗਤ ਜੀ, ਦੇਖ ਸਕਦੇ ਜੇ ਕਿ ਆ ਬਾਬਾ ਤਾਰਾ ਸਿੰਘ ਸੰਪਰਦਾ ਸਰਹਾਲੀ ਸਾਹਿਬ ਤੋਂ ਵੀ ਆਏ ਆ ਤੇ ਪ੍ਰਸ਼ਾਦਾ ਪਾਣੀ ਛਕਾ ਰਹੇ ਆ ਜਿਹੜੇ ਇੱਥੇ ਵੀਰ ਭਰਾ ਆਏ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਵਾਹਿਗੁਰੂ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਇਹ ਕਾਰ ਸੇਵਾ ਸਰਹਾਲੀ ਸਾਹਿਬ, ਸੰਤ ਬਾਬਾ ਸੁੱਖਾ ਸਿੰਘ ਜੀ।
ਅੱਛਾ ਜੀ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਉਹ ਸਾਧੂ ਨੇ ਜਿਨ੍ਹਾਂ ਨੇ ਪਿਛਲੀ ਵਾਰੀ 23 ਦੇ ਵਿੱਚ ਜਦੋਂ ਪਾਣੀ ਆਇਆ ਸੀਗਾ ਤੇ ਸੰਗਤ ਦੇ ਸਹਿਯੋਗ ਨਾਲ ਹੰਭਲਾ ਮਾਰਿਆ ਸੀਗਾ ਤੇ ਜਿਹੜੇ ਬੰਨਾਂ ਨੂੰ ਨੱਕੇ ਲਾਏ ਸੀਗੇ। ਕੋਈ ਕਹਿੰਦਾ ਨਾ ਵੀ ਬੰਨਾਂ ਨੂੰ ਨੱਕੇ ਨਹੀਂ ਲੱਗਦੇ, ਪਰ ਬਾਬਾ ਤਾਰਾ ਸਿੰਘ ਸੰਪਰਦਾ ਸਰਹਾਲੀ ਸਾਹਿਬ ਨੇ ਬੰਨਾਂ ਨੂੰ ਵੀ ਨੱਕੇ ਵੀ ਲਾ ਦਿੱਤੇ ਸੀਗੇ। ਤੇ ਅੱਜ ਹੁਣ ਇਹ ਵੀਰ ਜੀ ਹੁਣੀ ਪ੍ਰਸ਼ਾਦਾ ਅੱਛਾ ਜੀ।
ਪਾਣੀ ਦਾ ਪ੍ਰਬੰਧ, ਚਾਹ ਦਾ। ਤੋੜੇ ਭਰਨ ਦਾ, ਮਿੱਟੀ ਦਾ।
ਅੱਛਾ, ਚੱਲ ਰਿਹਾ ਕੰਮ ਜੀ।
ਸਰਹਾਲੀ ਸਾਹਿਬ ਤੋਂ ਸੰਗਤ ਲੈ ਕੇ ਆਏ।
ਵਾਹਿਗੁਰੂ, ਵਾਹਿਗੁਰੂ। ਵੇਖੋ ਜੀ, ਆਹ ਇੱਕ ਤੇ JCB ਮਸ਼ੀਨਾਂ ਵੀ ਲੈ ਕੇ ਆ ਰਹੇ ਆ, ਨਾਲ ਲੰਗਰ ਪਾਣੀ ਵੀ ਲੈ ਕੇ ਆ ਰਹੇ ਆ ਤੇ ਉਸ ਤੋਂ ਵੀ ਤਗੜੀ ਗੱਲ ਦੱਸ ਰਿਹਾ ਕਿ ਨਾਲ ਸੰਗਤ ਵੀ ਲੈ ਕੇ ਆ ਰਹੇ ਆ ਪਿੰਡਾਂ ਦੇ ਵਿੱਚੋਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ, ਤਾਂ ਜੋ ਅਸੀਂ ਅੱਜ ਦੁੱਖ ਦੀ ਘੜੀ ਦੇ ਵਿੱਚ ਆਪਣੇ ਭੈਣ ਭਰਾਵਾਂ ਦਾ ਸਾਥ ਦਈਏ। ਸੋ ਜਿੱਦਾਂ ਇਹ ਸੰਪਰਦਾ ਸਾਥ ਦੇ ਰਹੀ ਆ, ਅਸੀਂ ਹੋਰ ਸੰਪਰਦਾਵਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅੱਜ ਮੌਕਾ ਹੈਗਾ ਵਾ, ਆਪਾਂ ਆਪਣੇ ਭੈਣ ਭਰਾਵਾਂ ਨਾਲ ਖੜੀਏ। ਵਾਹਿਗੁਰੂ ਹਰ ਕਿਸੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆ ਦੇਖ ਸਕਦੇ ਤੁਸੀਂ ਕਿੱਦਾਂ ਲੰਗਰ ਲਾਏ ਜਾ ਰਹੇ ਆ ਤੇ ਪ੍ਰਸ਼ਾਸਨ ਵੀ ਆਪਣਾ ਬਣਦਾ ਜਿਹੜਾ ਸਹਿਯੋਗ ਵਾ, ਉਹ ਵੀ ਦੇ ਰਿਹਾ ਵਾ। ਇਧਰਲੇ ਬੰਨੇ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਜਿਹੜੇ ਤੋੜੇ ਆ, ਉਹ ਭਰੇ ਜਾ ਰਹੇ ਆ, ਮਿੱਟੀ ਦੇ ਤੋੜੇ ਭਰੇ ਜਾ ਰਹੇ ਆ, ਤਾਂ ਜੋ ਆਪਾਂ ਜਿਹੜਾ ਰਲ ਮਿਲ ਕੇ ਬੰਨ੍ਹ ਜਿਹੜਾ ਉਹ ਬੰਨ੍ਹੀਏ। ਤੇ ਮੈਂ ਤੁਹਾਨੂੰ ਅਗਲੇ ਬੰਨੇ ਮਿੱਟੀ ਦੇ ਤੋੜੇ ਵੀ ਜਿਹੜੇ ਦਿਖਾ ਰਿਹਾ ਵਾਂ। ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਇਹ ਵੀਰ ਵੀ ਆਏ ਆ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਸ਼ਾਹਕੋਟ ਤੋਂ ਭਾਜੀ।
ਸ਼ਾਹਕੋਟ ਤੋਂ। ਮੈਨੂੰ ਪਲੇਅਰ ਲੱਗਦੇ ਹਨਾ ਕਿਸ ਕਬੱਡੀ ਦੇ?
ਕਬੱਡੀ ਖੇਡਦੇ ਭਾਜੀ।
ਹਾਂ, ਸਰੀਰ ਤੋਂ ਪਤਾ ਲੱਗਦਾ ਵਾ ਹਨਾ, ਸ਼ਰਾਬੀ ਦੀ ਜਿਹੜੀ ਹੁੰਦੀ ਹੈ ਨਾ, ਸਮੈਲ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਸ਼ਰਾਬੀ ਆ। ਠੀਕ ਹੈ ਜੀ। ਤੇ ਇਹ ਵੀਰ ਦੀ ਜਿਹੜੀ ਦੇਖ ਰੇਖ, ਉਹਦੇ ਤੋਂ ਪਤਾ ਲੱਗ ਗਿਆ ਕਿ ਵੀਰ ਜਿਹੜਾ ਲੱਗਦਾ ਵਾ ਸਪੋਰਟਸ ਪਲੇਅਰ ਆ। ਤੇ ਇਹ ਸ਼ਾਹਕੋਟ ਤੋਂ ਵੀਰ ਆਏ ਆ ਕਿਸਾਨਾਂ ਦੇ ਹਮਦਰਦੀ ਬਣ ਕੇ, ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਪਿੰਡ ਖਾਨਪੁਰ ਰਾਜਪੂਤਾਂ ਤੋਂ ਆਏ ਆ। ਤੇ ਅਗਲੇ ਬੰਨੇ ਤੁਹਾਨੂੰ ਦਿਖਾ ਰਿਹਾ ਵਾਂ, NDRF ਦੀਆਂ ਟੀਮਾਂ ਵੀ ਜਿਹੜੀਆਂ ਉਹ ਵੀ ਆਪਣਾ ਬਣਦਾ ਸਹਿਯੋਗ ਦੇ ਰਹੀਆਂ ਵਾ। ਤੇ SDRF ਹੈ ਜੀ, SDRF ਦੀਆਂ ਟੀਮਾਂ। ਤੇ ਅਗਲੇ ਬੰਨੇ ਜਿਹੜਾ ਤੋੜੇ ਭਰੇ ਜਾ ਰਹੇ ਆ ਮਿੱਟੀ ਦੇ। ਹੋਰ ਠੀਕ ਆ ਵੀਰ ਜੀ? ਤੇ ਮਿੱਟੀ ਦੇ ਤੋੜੇ ਭਰੇ ਜਾ ਰਹੇ ਆ ਤੇ ਉਹ ਵੀ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਵਾਹਿਗੁਰੂ ਭਲਾ ਕਰੇ ਸਾਰਿਆਂ ਦਾ। ਆ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਮਿੱਟੀ ਦੇ ਤੋੜੇ ਆ, ਵੀਰ ਭਰਾ ਆਪਣੇ ਭਰ ਰਹੇ ਆ, ਤਾਂ ਜੋ ਇਸ ਬੰਨ੍ਹ ਨੂੰ, ਜਿਹੜਾ ਬੰਨ੍ਹ ਟੁੱਟ ਚੁੱਕਿਆ ਵਾ, ਉਹਨੂੰ ਭਰਿਆ ਜਾ ਸਕੇ। ਅਗਲੇ ਬੰਨੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਉਹ ਵੀ ਆਪਣਾ ਜਿਹੜਾ ਸਹਿਯੋਗ ਆ, ਆਪਣਾ ਜਿਹੜੀ ਨਾਲ ਦੇ ਨਾਲ ਆਪਣੀ ਪੂਰੀ ਸਾਥ ਦੇ ਰਹੀਆਂ ਵਾ। ਤੇ ਤੁਸੀਂ ਦੇਖ ਸਕਦੇ ਜੇ ਵੀ ਬੰਨ੍ਹ ਜਿਹੜਾ ਟੁੱਟਾ ਵਾ ਤੇ ਉਹਨੂੰ ਭਰਨ ਵਾਸਤੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਆਈਆਂ ਵਾ। ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਭੈਣਾਂ ਕਿੱਥੋਂ ਆਈਆਂ ਵਾ ਤੇ ਤੋੜੇ ਭਰ ਰਹੀਆਂ ਵਾ। ਸੋ ਹੱਥ ਜੋੜ ਕੇ ਬੇਨਤੀ ਆ ਸਾਡੇ ਭੈਣ ਭਰਾਵਾਂ ਅੱਗੇ ਕਿ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚਾਈ ਜਾਵੇ, ਚਾਹੇ ਟਰਾਲੀਆਂ ਤੇ ਪਹੁੰਚਾਈ ਜਾਵੇ ਜਾਂ ਕਿਸੇ ਵੀ ਤਰੀਕੇ ਨਾਲ ਪਹੁੰਚਾਈ ਜਾਵੇ, ਤਾਂ ਜੋ ਆਪਾਂ ਜਿਹੜੇ ਬੰਨ੍ਹ ਵਾ ਇੱਕ ਦੂਜੇ ਸਹਿਯੋਗ ਨਾਲ ਬੰਨ੍ਹ ਸਕੀਏ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕਿੱਥੋਂ ਆਏ ਆਪਾਂ ਜੀ? ਲੱਖ ਵਰਿਆਂ ਤੋਂ ਜੀ। ਤੇ ਨਰੇਗਾ ਵਾਲੀਆਂ ਭੈਣਾਂ ਵਾ, ਹਨਾ? ਆ ਵੇਖੋ, ਨਰੇਗਾ ਦੀਆਂ ਜਿਹੜੀਆਂ ਭੈਣਾਂ ਵਾ, ਉਹ ਅੱਗੇ ਤੁਹਾਨੂੰ ਪਤਾ ਵਾ ਕਿ ਜਿਹੜੇ ਰੋਡ ਸਾਫ਼ ਕਰਦੀਆਂ ਹੁੰਦੀਆਂ ਵਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਕਰਦੀਆਂ ਹੁੰਦੀਆਂ, ਪਰ ਅੱਜ ਇੱਥੇ ਸੇਵਾ ਕਰ ਰਹੀਆਂ ਵਾ, ਮਿੱਟੀ ਬੰਨ੍ਹ ਰਹੀਆਂ ਵਾ। ਤੇ ਮਾਤਾ ਜੀ, ਕਦੋਂ ਕੁ ਦੇ ਆਏ ਆਪਾਂ ਜੀ?
ਅਸੀਂ ਜਿੱਦਣ ਦੇ ਹਨਾ ਬੰਨ੍ਹ ਦੇ ਮਿੱਟੀ ਤੁਰੀ ਆ, ਉਦਣ ਦੇ।
ਅੱਛਾ ਜੀ।
ਜਿੱਦਣ ਦੇ ਪਾਣੀ ਆਇਆ, ਉਦਣ ਦੇ ਬੰਨ੍ਹਦੇ।
ਵਾਹਿਗੁਰੂ, ਵੇਖੋ ਮੇਰੀਆਂ ਬਜ਼ੁਰਗ ਮਾਵਾਂ ਵਾ, ਅੱਜ ਇਹਨਾਂ ਨੂੰ ਰੈਸਟ ਕਰਨ ਦੀ ਲੋੜ ਵਾ, ਪਰ ਫਿਰ ਵੀ ਆਪਣੇ ਕਿਸਾਨ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੀਆਂ ਵਾ ਵੀ ਸਾਡੇ ਭਰਾ ਵਾ ਜਿਹੜੇ ਦੁੱਖ ਦੀ ਕੰਡੀਸ਼ਨ ਦੇ ਵਿੱਚ ਆ, ਵੀ ਸਾਡਾ ਰਾਮ ਕੀਤਾ ਕੀ ਕਹੂਗਾ ਵੀ ਜੇਕਰ ਸਾਡੇ ਭਰਾ ਹੀ ਦੁੱਖ ਦੀ ਮੁਸੀਬਤ ਦੇ ਵਿੱਚ ਅੜੇ ਰਹੇ। ਆ ਵੀ ਤੁਸੀਂ ਦੇਖ ਸਕਦੇ ਸਾਹਮਣੇ ਤੋੜੇ ਆ, ਤੇ ਕੋਈ ਵੀਰ ਭਰਾ ਤੋੜਿਆਂ ਦੀ ਸੇਵਾ ਵੀ ਕਰ ਸਕਦਾ। ਖਾਲੀ ਤੋੜਿਆਂ ਦੀ ਸੇਵਾ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਤਗੜੀ ਸੇਵਾ ਵਾ। ਸੋ ਕੋਈ ਵੀਰ ਭਰਾ ਇੱਥੇ ਆਣ ਕੇ ਰੇਤਾ ਦੀ ਕਹੀਆਂ ਦੀ ਸੇਵਾ ਕਰ ਸਕਦਾ ਵਾ, ਬੱਠਲਾਂ ਦੀ ਲਿਆ ਕੇ ਸੇਵਾ ਕਰ ਸਕਦਾ ਵਾ। ਜੇਕਰ ਕਿਸੇ ਵੀਰ ਨੂੰ ਰੱਬ ਨੇ JCBਆਂ ਜਾਂ ਕੋਈ ਵੀ ਇਹੋ ਜਿਹੀਆਂ ਪੋਕਲੈਨਾਂ ਵਗੈਰਾ ਦਿੱਤੀਆਂ ਵਾ, ਜਿਹੜੀਆਂ ਬੰਨ੍ਹ ਬੰਨ੍ਹਣ ਦੇ ਵਿੱਚ ਸਹਾਇਕ ਹੁੰਦੀਆਂ ਵਾ, ਸੋ ਉਹ ਵੀਰ ਭਰਾ ਵੀ ਆ ਸਕਦੇ ਆ। ਇਹ ਏਰੀਆ ਜੀ ਬਾਊਪੁਰ ਪਿੰਡ ਵਾ, ਨਾਲ ਇੱਥੇ ਸਾਂਗਰਾ ਪਿੰਡ ਵਾ, ਸੁਲਤਾਨਪੁਰ ਲੋਧੀ ਦੇ ਬਿਲਕੁਲ ਨਜ਼ਦੀਕ ਪਿੰਡ ਆ ਜਾਂਦਾ ਏ। ਸੋ ਆਹ ਤੁਸੀਂ ਖੱਬੇ ਬੰਨੇ ਮੇਰੇ ਦੇਖ ਸਕਦੇ ਵੀ ਸਾਰਾ ਦਰਿਆ ਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ ਤੇ ਇੱਧਰਲੇ ਬੰਨੇ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਆ ਵੀ ਉਹ ਸੇਵਾ 'ਚ ਲੱਗੇ ਆ ਤੇ ਦੂਜਾ ਤੋੜੇ ਭਰ ਰਹੇ ਆ ਜੀ। ਆਹ ਅੱਜ ਦੇ ਹਾਲਾਤ ਆ ਸੰਗਤ ਜੀ। ਸੋ ਜਰੂਰ ਇੱਕ ਦੂਜੇ ਦਾ ਸਾਥ ਦਿਓ। ਸੋ ਇਹ ਸੀ ਅੱਜ ਦੀ ਸੇਵਾ ਪਿੰਡ ਬਾਊਪੁਰ ਤੋਂ। ਤੇ ਸੋ ਹੁਣ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਵਾ, ਸਹਿਯੋਗ ਦੇ ਰਹੇ ਆ ਤੇ ਤਾਂ ਜੋ ਇਹ ਜਿਹੜਾ ਬੰਨ੍ਹ ਬੰਨ੍ਹੇ ਜਾਣ। ਸੋ ਜੇਕਰ ਤੁਸੀਂ ਚਾਹੁੰਦੇ ਜੇ ਕਿ ਹੋਰ ਤੁਸੀਂ ਜਿਹੜਾ ਵੀ ਇਸ ਏਰੀਏ ਦੇ ਵਿੱਚ ਜਿਹੜੀ ਜੋ ਵੀ ਪੋਜੀਸ਼ਨ ਵਾ, ਰੋਜ਼ ਦੀ ਰੋਜ਼ ਆ ਵੀ ਕੀ ਪਾਣੀ ਵਧਿਆ ਜਾਂ ਘਟਿਆ ਵਾ, ਬੰਨ੍ਹ ਬੰਨ੍ਹਿਆ ਗਿਆ ਵਾ ਕਿ ਨਹੀਂ ਬੰਨ੍ਹਿਆ ਗਿਆ, ਉਹਦੀ ਜੇ ਜਾਣਕਾਰੀ ਲੈਣਾ ਚਾਹੁੰਦੇ ਤੇ ਤੁਸੀਂ ਇਸ ਪੇਜ ਨੂੰ ਜਰੂਰ ਲਾਈਕ ਸ਼ੇਅਰ ਜਰੂਰ ਕਰਿਓ ਜੀ। ਧੰਨਵਾਦ ਜੀ। ਸਾਡੀਆਂ ਭੈਣਾਂ ਵੀ ਬੰਨ੍ਹ ਬੰਨ੍ਹ ਰਹੀਆਂ ਵਾ। ਠੀਕ ਹੈ ਜੀ। ਕੱਢਿਓ। ਨਿਹੰਗ ਸਿੰਘ ਤੇ ਆਹ ਸਾਡੀਆਂ ਨੌਜਵਾਨ, ਜਿੱਥੇ ਸਾਡੀਆਂ ਬਜ਼ੁਰਗ ਮਾਵਾਂ ਸੇਵਾ ਕਰ ਰਹੀਆਂ ਵਾ, ਉੱਥੇ ਸਾਡੀਆਂ ਭੈਣਾਂ, ਨੌਜਵਾਨ ਭੈਣਾਂ ਵੀ ਸੇਵਾ ਕਰ ਰਹੀਆਂ ਵਾ ਤੇ ਬਣਦਾ ਸਹਿਯੋਗ ਦੇ ਰਹੀਆਂ ਵਾ। ਧੰਨਵਾਦ ਮੈਂ ਕਰਦਾ ਇਹਨਾਂ ਭੈਣਾਂ ਦਾ ਵੀ ਤੇ ਜਿਹੜੀਆਂ ਸਾਥ ਦੇ ਰਹੀਆਂ ਇੱਕ ਦੂਜੇ ਦਾ। ਆਹ ਸਾਡੀਆਂ ਮਾਵਾਂ, ਬਜ਼ੁਰਗ ਮਾਵਾਂ ਸਾਰੇ ਸੇਵਾ ਕਰ ਰਹੇ ਆ। ਤੇ ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਤਾਂ ਜੋ ਸਾਡੇ ਜਿਹੜੇ ਬਾਕੀ ਪੰਜਾਬ ਦੇ ਭੈਣ ਭਰਾ ਵਾ, ਉਹਨਾਂ ਨੂੰ ਪਤਾ ਲੱਗ ਜੇ ਕਿ ਜਿਹੜਾ ਸੁਲਤਾਨਪੁਰ ਏਰੀਏ ਦੇ ਵਿੱਚ ਪਾਣੀ ਦੀ ਮਾਰ ਵੱਜੀ ਆ ਤੇ ਬਿਆਸ ਦਰਿਆ ਦੀ ਮਾਰ ਵੱਜੀ ਆ। ਤੇ ਸੋ ਵੀਰ ਵੱਧ ਚੜ੍ਹ ਕੇ ਜਿਵੇਂ 23 ਦੇ ਵਿੱਚ ਸਾਥ ਦਿੱਤਾ ਸੀ ਪੰਜਾਬੀ ਭਰਾਵਾਂ ਦਾ, ਹੜ੍ਹ ਪੀੜਤ ਪਰਿਵਾਰਾਂ ਦਾ, ਐਤਕੀ ਵੀ ਸਾਥ ਦੇਣ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।